ਗੈਰ-ਲਾਭਕਾਰੀ ਵੀਡੀਓ ਸੀਰੀਜ਼। ਗੈਰ-ਲਾਭਕਾਰੀ ਖੇਤਰ। IntegralOrg, ਕੈਲਗਰੀ ਫਾਊਂਡੇਸ਼ਨ ਤੋਂ ਫੰਡਿੰਗ ਨਾਲ। ਤੁਹਾਡੀ ਗੈਰ-ਲਾਭਕਾਰੀ ਇਕੱਲਤਾ ਵਿੱਚ ਮੌਜੂਦ ਨਹੀਂ ਹੈ, ਪਰ ਗੈਰ-ਲਾਭਕਾਰੀ ਖੇਤਰ ਵਿੱਚ ਸੰਗਠਨਾਂ ਦੇ ਨੈੱਟਵਰਕ ਦਾ ਹਿੱਸਾ ਹੈ। ਕੈਨੇਡਾ ਵਿੱਚ ਲਗਭਗ ਇੱਕ ਲੱਖ ਸੱਤਰ ਹਜ਼ਾਰ ਗੈਰ-ਲਾਭਕਾਰੀ ਹਨ। ਅਲਬਰਟਾ ਵਿੱਚ ਤੀਹ ਹਜ਼ਾਰ ਤੋਂ ਵੱਧ ਗੈਰ-ਲਾਭਕਾਰੀ ਸੰਸਥਾਵਾਂ ਹਨ। ਇਹ ਗੈਰ-ਲਾਭਕਾਰੀ ਉਪ-ਖੇਤਰਾਂ ਦੀ ਇੱਕ ਸ਼੍ਰੇਣੀ ਵਿੱਚ ਲੋੜਾਂ ਨੂੰ ਪੂਰਾ ਕਰਦੇ ਹਨ। ਖੇਡਾਂ ਅਤੇ ਮਨੋਰੰਜਨ ਪੱਚੀ ਪ੍ਰਤੀਸ਼ਤ, ਧਰਮ ਗਿਆਰਾਂ ਪੁਆਇੰਟ ਪੰਜ ਪ੍ਰਤੀਸ਼ਤ, ਸਮਾਜਿਕ ਸੇਵਾਵਾਂ ਦਸ ਪ੍ਰਤੀਸ਼ਤ, ਕਲਾ ਅਤੇ ਸੱਭਿਆਚਾਰ ਨੌਂ ਪ੍ਰਤੀਸ਼ਤ, ਫੰਡਰੇਜ਼ਿੰਗ ਅਤੇ ਸਵੈ-ਸੇਵੀ ਅੱਠ ਪ੍ਰਤੀਸ਼ਤ, ਵਿਕਾਸ ਅਤੇ ਹਾਊਸਿੰਗ ਸੱਤ ਛੇ ਪ੍ਰਤੀਸ਼ਤ, ਵਕਾਲਤ ਅਤੇ ਰਾਜਨੀਤੀ ਸੱਤ ਪ੍ਰਤੀਸ਼ਤ, ਸਿੱਖਿਆ ਅਤੇ ਖੋਜ ਛੇ ਪ੍ਰਤੀਸ਼ਤ, ਵਪਾਰ, ਪੇਸ਼ੇਵਰ ਅਤੇ ਯੂਨੀਅਨਾਂ ਚਾਰ ਪ੍ਰਤੀਸ਼ਤ, ਵਾਤਾਵਰਣ ਤਿੰਨ ਪ੍ਰਤੀਸ਼ਤ, ਸਿਹਤ ਅਤੇ ਹੋਰ ਦੋ ਪ੍ਰਤੀਸ਼ਤ ਹਰੇਕ। ਹਸਪਤਾਲ, ਅੰਤਰਰਾਸ਼ਟਰੀ, ਯੂਨੀਵਰਸਿਟੀਆਂ ਅਤੇ ਕਾਲਜ ਹਰੇਕ ਇੱਕ ਪ੍ਰਤੀਸ਼ਤ ਤੋਂ ਘੱਟ। ਕਿਹੜਾ ਵਿਧਾਨ? ਇੱਥੇ ਬਹੁਤ ਸਾਰੇ ਵੱਖ-ਵੱਖ ਵਿਧਾਨਿਕ ਐਕਟ ਹਨ ਜਿਨ੍ਹਾਂ ਦੇ ਤਹਿਤ ਗੈਰ-ਲਾਭਕਾਰੀ ਸ਼ਾਮਲ ਕਰਨ ਦੀ ਚੋਣ ਹੋ ਸਕਦੀਆਂ ਹਨ। ਅਲਬਰਟਾ ਵਿੱਚ ਤੀਹ ਹਜ਼ਾਰ ਤੋਂ ਵੱਧ ਗੈਰ-ਲਾਭਕਾਰੀ ਸੰਸਥਾਵਾਂ ਵਿੱਚ ਬਹੱਤਰ ਪ੍ਰਤੀਸ਼ਤ ਸੁਸਾਇਟੀਜ਼ ਐਕਟ ਅਧੀਨ ਸੁਸਾਇਟੀਆਂ ਵਜੋਂ ਸ਼ਾਮਲ ਹਨ। ਚੌਦਾਂ ਪ੍ਰਤੀਸ਼ਤ ਧਾਰਮਿਕ ਸੁਸਾਇਟੀਆਂ ਵਜੋਂ ਸ਼ਾਮਲ ਹਨ। ਅੱਠ ਪ੍ਰਤੀਸ਼ਤ ਅਲਬਰਟਾ ਕੰਪਨੀਜ਼ ਐਕਟ ਦੇ ਭਾਗ ਨੌਂ ਅਧੀਨ ਸ਼ਾਮਲ ਕੀਤੇ ਗਏ ਹਨ। ਛੇ ਪ੍ਰਤੀਸ਼ਤ ਗੈਰ-ਸੰਗਠਿਤ ਹਨ ਜਾਂ ਹੋਰ ਐਕਟਾਂ ਅਧੀਨ ਸ਼ਾਮਲ ਹਨ। ਗੈਰ-ਲਾਭਕਾਰੀ ਅਤੇ ਆਰਥਿਕਤਾ। ਗੈਰ-ਲਾਭਕਾਰੀ ਨਾ ਸਿਰਫ ਉਹਨਾਂ ਭਾਈਚਾਰਿਆਂ ਲਈ ਮਹੱਤਵਪੂਰਨ ਹਨ ਜਿਨ੍ਹਾਂ ਦੀ ਉਹ ਸੇਵਾ ਕਰਦੇ ਹਨ, ਸਗੋਂ ਆਰਥਿਕਤਾ ਲਈ ਵੀ ਮਹੱਤਵਪੂਰਨ ਹਨ। ਕੈਨੇਡਾ ਵਿੱਚ ਗੈਰ-ਲਾਭਕਾਰੀ ਖੇਤਰ ਕੁੱਲ ਘਰੇਲੂ ਉਤਪਾਦ ਜੀ ਡੀ ਪੀ ਵਿੱਚ ਅੱਠ ਪੁਆਇੰਟ ਦੋ ਪ੍ਰਤੀਸ਼ਤ ਯੋਗਦਾਨ ਪਾਉਂਦਾ ਹੈ। ਇਹ ਇੱਕ ਪ੍ਰਚੂਨ ਵਪਾਰ ਖੇਤਰ ਤੋਂ ਬਹੁਤ ਜ਼ਿਆਦਾ ਹੈ ਅਤੇ ਮਾਈਨਿੰਗ, ਤੇਲ ਅਤੇ ਗੈਸ ਸੈਕਟਰ ਦੇ ਬਹੁਤ ਨੇੜੇ ਹੈ। ਅਲਬਰਟਾ ਵਿੱਚ ਗੈਰ-ਲਾਭਕਾਰੀ ਜੀ ਡੀ ਪੀ ਵਿੱਚ ਛੇ ਪੁਆਇੰਟ ਛੇ ਪ੍ਰਤੀਸ਼ਤ ਯੋਗਦਾਨ ਪਾਉਂਦੇ ਹਨ, ਜੋ ਕਿ ਆਰਥਿਕ ਪ੍ਰਭਾਵ ਵਿੱਚ ਪੰਜ ਪੁਆਇੰਟ ਪੰਜ ਬਿਲੀਅਨ ਡਾਲਰ ਹੈ।
ਗੈਰ-ਲਾਭਕਾਰੀ ਕਰਮਚਾਰੀ। ਕੈਨੇਡਾ ਵਿੱਚ ਗੈਰ-ਲਾਭਕਾਰੀ ਖੇਤਰ ਵਿੱਚ ਦੋ ਪੁਆਇੰਟ ਪੰਜ ਮਿਲੀਅਨ ਲੋਕ ਜਾਂ ਕੰਮ ਕਰਨ ਵਾਲੀ ਆਬਾਦੀ ਦਾ ਲਗਭਗ ਚੌਦਾਂ ਪੁਆਇੰਟ ਪੰਜ ਪ੍ਰਤੀਸ਼ਤ ਕੰਮ ਕਰਦੇ ਹਨ। ਅਲਬਰਟਾ ਵਿੱਚ ਗੈਰ-ਲਾਭਕਾਰੀ ਖੇਤਰ ਵਿੱਚ ਲਗਭਗ ਤਿੰਨ ਲੱਖ ਲੋਕ ਕੰਮ ਕਰਦੇ ਹਨ। ਇਹਨਾਂ ਕਾਮਿਆਂ ਵਿੱਚੋਂ ਲਗਭਗ ਅਠੱਤਰ ਪ੍ਰਤੀਸ਼ਤ ਔਰਤਾਂ ਹਨ। ਗੈਰ-ਲਾਭਕਾਰੀ ਵਾਲੰਟੀਅਰ। ਗੈਰ-ਲਾਭਕਾਰੀ ਖੇਤਰ ਵਿੱਚ ਇੱਕ ਤਾਕਤ ਇਸਦੇ ਵਲੰਟੀਅਰ ਹਨ। ਕੈਨੇਡਾ ਵਿੱਚ ਤੇਰਾਂ ਮਿਲੀਅਨ ਲੋਕ ਗੈਰ-ਲਾਭਕਾਰੀਆਂ ਲਈ ਵਾਲੰਟੀਅਰ ਕਰਦੇ ਹਨ। ਹਰ ਵਿਅਕਤੀ ਪ੍ਰਤੀ ਸਾਲ ਔਸਤਨ ਇੱਕ ਸੌ ਇਕੱਤੀ ਘੰਟੇ ਦਾ ਯੋਗਦਾਨ ਦਿੰਦਾ ਹੈ। ਇਹ ਅੱਠ ਲੱਖ ਤਰੇਹਠ ਹਜ਼ਾਰ ਦੋ ਸੌ ਚਾਲੀ ਨੌਕਰੀਆਂ ਦੇ ਬਰਾਬਰ ਹੈ। ਅਲਬਰਟਾ ਵਿੱਚ ਲਗਭਗ ਪੰਜਾਹ ਪ੍ਰਤੀਸ਼ਤ ਆਬਾਦੀ ਵਲੰਟੀਅਰ ਹਨ। ਮਿਲਾ ਕੇ ਉਹ ਪ੍ਰਤੀ ਸਾਲ ਦੋ ਸੌ ਬਾਹਠ ਮਿਲੀਅਨ ਤੋਂ ਵੱਧ ਘੰਟੇ ਦਿੰਦੇ ਹਨ। ਗੈਰ-ਲਾਭਕਾਰੀਆਂ ਨੂੰ ਪੈਸਾ ਕਿੱਥੋਂ ਮਿਲਦਾ ਹੈ? ਆਮ ਤੌਰ 'ਤੇ ਤਿੰਨ ਸਰੋਤ ਹੁੰਦੇ ਹਨ ਜਿਨ੍ਹਾਂ ਤੋਂ ਗੈਰ-ਲਾਭਕਾਰੀ ਫੰਡ ਪ੍ਰਾਪਤ ਕਰਦੇ ਹਨ। ਅਲਬਰਟਾ ਵਿੱਚ ਲਗਭਗ ਪੰਜਾਹ ਪਰਸੈਂਟ ਗੈਰ-ਲਾਭਕਾਰੀਆਂ ਨੂੰ ਸਰਕਾਰ ਦੇ ਕਿਸੇ ਪੱਧਰ ਤੋਂ ਕੁਝ ਫੰਡ ਪ੍ਰਾਪਤ ਹੁੰਦੇ ਹਨ। ਵਿੱਤ ਦਾ ਇੱਕ ਹੋਰ ਸਰੋਤ ਤੋਹਫ਼ੇ ਅਤੇ ਅਨੁਦਾਨ ਹਨ, ਜਿਸ ਵਿੱਚ ਦਾਨ, ਕਾਰੋਬਾਰਾਂ ਤੋਂ ਕਾਰਪੋਰੇਟ ਤੋਹਫ਼ੇ ਅਤੇ ਫਾਊਂਡੇਸ਼ਨਾਂ ਤੋਂ ਅਨੁਦਾਨ ਸ਼ਾਮਲ ਹਨ। ਕੁਝ ਗੈਰ-ਲਾਭਕਾਰੀਆਂ ਲਈ ਕਮਾਈ ਹੋਈ ਆਮਦਨ ਫੰਡਾਂ ਦਾ ਇੱਕ ਮਹੱਤਵਪੂਰਨ ਸਰੋਤ ਹੈ। ਮਾਲੀਆ ਕਮਾਉਣ ਲਈ, ਕੋਈ ਗੈਰ-ਲਾਭਕਾਰੀ ਸੰਸਥਾ ਆਰਟਸ ਇਵੈਂਟ ਲਈ ਟਿਕਟਾਂ ਵੇਚ ਸਕਦੀ ਹੈ ਜਾਂ ਵਰਕਸ਼ਾਪ ਲਈ ਫੀਸ ਲੈ ਸਕਦੀ ਹੈ ਜਾਂ ਕਿਸੇ ਖੇਡ ਸਮਾਗਮ ਲਈ ਫੀਸਾਂ ਇਕੱਠੀ ਕਰ ਸਕਦੀ ਹੈ। ਤੁਹਾਡੀ ਗੈਰ-ਲਾਭਕਾਰੀ ਸੰਸਥਾ ਲਈ ਫੰਡਿੰਗ ਦਾ ਮਿਸ਼ਰਣ ਇਸ ਗੱਲ 'ਤੇ ਨਿਰਭਰ ਕਰ ਸਕਦਾ ਹੈ ਕਿ ਤੁਹਾਡੀ ਸੰਸਥਾ ਕਿਸ ਗੈਰ-ਲਾਭਕਾਰੀ ਉਪ-ਸੈਕਟਰ ਵਿੱਚ ਹੈ। ਉਦਾਹਰਣ ਲਈ, ਅਲਬਰਟਾ ਆਰਟਸ ਗੈਰ-ਲਾਭਕਾਰੀ ਆਪਣੇ ਫੰਡਾਂ ਦਾ ਲਗਭਗ ਪੱਚੀ ਪ੍ਰਤੀਸ਼ਤ ਸਰਕਾਰੀ ਸਰੋਤਾਂ ਤੋਂ ਪ੍ਰਾਪਤ ਕਰਦੇ ਹਨ, ਜਦੋਂ ਕਿ ਅੰਤਰਰਾਸ਼ਟਰੀ ਗੈਰ-ਲਾਭਕਾਰੀ ਲਈ ਇਹ ਸਿਰਫ ਨੌਂ ਪ੍ਰਤੀਸ਼ਤ ਹੈ। ਗੈਰ-ਲਾਭਕਾਰੀ ਅਤੇ ਸੈਕਟਰ ਦਾ ਸਾਹਮਣਾ ਕਰਨ ਵਾਲੇ ਮੁੱਦੇ।
ਮੌਜੂਦਾ ਸਮੇਂ ਵਿੱਚ ਗੈਰ-ਲਾਭਕਾਰੀ ਖੇਤਰ ਦੇ ਸਾਹਮਣੇ ਗੰਭੀਰ ਮੁੱਦੇ ਹਨ। ਉਪਲਬਧ ਫੰਡਿੰਗ ਵਿੱਚ ਸੀਮਾਵਾਂ। ਪਿਛਲੇ ਕਈ ਸਾਲਾਂ ਤੋਂ ਫੰਡਿੰਗ ਨੇ ਮਹਿੰਗਾਈ ਨਾਲ ਤਾਲਮੇਲ ਨਹੀਂ ਰੱਖਿਆ ਹੈ। ਸੇਵਾਵਾਂ ਦੀ ਵਧੀ ਹੋਈ ਮੰਗ। ਇਸ ਦੇ ਨਾਲ ਹੀ ਸੇਵਾਵਾਂ ਦੀ ਮੰਗ ਵਿੱਚ ਵਾਧਾ ਹੋਇਆ ਹੈ, ਖਾਸ ਕਰਕੇ ਮਹਾਂਮਾਰੀ ਤੋਂ ਬਾਅਦ। ਕਰਮਚਾਰੀਆਂ ਦੀ ਭਰਤੀ ਅਤੇ ਬਰਕਰਾਰ ਰੱਖਣ ਵਿੱਚ ਮੁਸ਼ਕਲ। ਗੈਰ-ਲਾਭਕਾਰੀ ਖੇਤਰ ਵਿੱਚ ਮੁਨਾਫੇ ਵਾਲੇ ਖੇਤਰ ਦੇ ਮੁਕਾਬਲੇ ਤਨਖਾਹਾਂ ਘੱਟ ਹਨ, ਜਿਸ ਨਾਲ ਕਰਮਚਾਰੀਆਂ ਨੂੰ ਭਰਤੀ ਕਰਨਾ ਅਤੇ ਰੱਖਣਾ ਮੁਸ਼ਕਲ ਹੋ ਜਾਂਦਾ ਹੈ। ਸਟਾਫ ਅਤੇ ਵਲੰਟੀਅਰ ਦੀ ਭਲਾਈ। ਸੇਵਾਵਾਂ ਦੀ ਵਧਦੀ ਮੰਗ ਅਤੇ ਫੰਡਿੰਗ ਸੀਮਾਵਾਂ ਦੇ ਕਾਰਨ ਗੈਰ-ਮੁਨਾਫਿਆਂ ਨੂੰ ਘੱਟ ਦੇ ਨਾਲ ਜ਼ਿਆਦਾ ਕਰਨਾ ਪੈਂਦਾ ਹੈ। ਇਸ ਨਾਲ ਅਜਿਹੀਆਂ ਸਥਿਤੀਆਂ ਪੈਦਾ ਹੋ ਗਈਆਂ ਹਨ ਜਿੱਥੇ ਸਟਾਫ ਅਤੇ ਵਲੰਟੀਅਰ ਤਣਾਅ ਵਿੱਚ ਅਤੇ ਥੱਕੇ ਹੋ ਸਕਦੇ ਹਨ। ਇੱਕ ਗੈਰ-ਲਾਭਕਾਰੀ ਚਲਾਉਣਾ ਇੱਕ ਦਿਲਚਸਪ ਅਤੇ ਚੁਣੌਤੀਪੂਰਨ ਅਨੁਭਵ ਹੈ। ਹਾਲਾਂਕਿ ਸੈਕਟਰ ਦੇ ਸਾਹਮਣੇ ਮੁਸ਼ਕਲ ਸਮੱਸਿਆਵਾਂ ਹਨ, ਗੈਰ-ਲਾਭਕਾਰੀ ਸੰਸਥਾਵਾਂ ਹੱਲ ਬਣਾਉਣ ਲਈ ਮਿਲ ਕੇ ਕੰਮ ਕਰਨ ਲਈ ਜਾਣੀਆਂ ਜਾਂਦੀਆਂ ਹਨ। ਜਿਵੇਂ ਤੁਸੀਂ ਅੱਗੇ ਵਧਦੇ ਹੋ, ਤੁਹਾਡੀ ਯਾਤਰਾ ਵਿੱਚ ਤੁਹਾਡੀ ਮਦਦ ਕਰਨ ਲਈ ਸਰੋਤ ਹਨ। ਅਤੇ ਇੱਥੇ ਵਚਨਬੱਧ ਅਤੇ ਸਮਰਪਿਤ ਲੋਕ ਹਨ, ਜਿਨ੍ਹਾਂ ਵਿੱਚ ਸਟਾਫ, ਵਲੰਟੀਅਰ ਅਤੇ ਬੋਰਡ ਮੈਂਬਰ ਸ਼ਾਮਲ ਹਨ, ਜੋ ਤੁਹਾਡੀ ਮਦਦ ਵੀ ਕਰਨਗੇ। ਗੈਰ-ਲਾਭਕਾਰੀ ਬਾਰੇ ਹੋਰ ਜਾਣਕਾਰੀ ਲਈ ਗੈਰ-ਲਾਭਕਾਰੀ ਬੋਰਡ ਆਫ ਡਾਇਰੈਕਟਰਜ਼ 'ਤੇ ਸਾਡਾ ਵੀਡੀਓ ਦੇਖੋ। IntegralOrg ਦਾ ਮਿਸ਼ਨ। ਅਲਬਰਟਾ ਦੀਆਂ ਗੈਰ-ਲਾਭਕਾਰੀ ਸੰਸਥਾਵਾਂ ਵਧਦੀਆਂ, ਫੁੱਲਦੀਆਂ ਅਤੇ ਪ੍ਰਾਪਤ ਕਰਦੀਆਂ ਹਨ। ਅਸੀਂ ਮਦਦ ਲਈ ਇੱਥੇ ਹਾਂ। ਸਾਨੂੰ ਚਾਰ ਜ਼ੀਰੋ ਤਿੰਨ, ਨੌਂ ਇੱਕ ਜ਼ੀਰੋ, ਸੱਤ ਦੋ ਸੱਤ ਨੌਂ 'ਤੇ ਕਾਲ ਕਰੋ।